ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੇਰਾ ਸ਼ਾਮਪੁਰਾ, ਬੁੱਧ ਸਿੰਘ ਮੇਰਾ ਨਾਂ, ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਮੈਂ ਖੜਾ। ਜਿੰਨੇ ਮੇਰੇ ਭੈਣ ਭਰਾ ਬਹੁਤ ਜ਼ਿਆਦਾ ਸਾਥ ਦੇਣ ਡਏ ਆ। ਸਿਰਫ ਸਾਨੂੰ ਇਸ ਗੱਲ ਦੀ ਬੜੀ ਪ੍ਰੋਬਲਮ ਹੈ, ਪਿਛਲੀ ਵਾਰੀ ਵੀ ਮੈਂ ਮੀਡੀਅਮ ਤੇ ਗੱਲ ਕੀਤੀ ਸੀ ਕਿ ਸਾਡੇ ਸ਼ਾਮਪੁਰੇ ਦੇ ਵਿੱਚ ਦੋ ਬੂਥ ਲੱਗਣੇ ਚਾਹੀਦੇ ਆ, ਜਿਹਦੇ ਵਿੱਚ ਸਾਨੂੰ ਪਰੇਸ਼ਾਨੀ ਆਉਂਦੀ ਆ, ਪਰ ਉਦੋਂ ਵੀ ਸਰਕਾਰ ਨੇ ਸਾਡਾ ਕੋਈ ਵੀ ਹੱਲ ਜਿਹੜਾ ਨਹੀਂ ਕੀਤਾ। ਉਦੋਂ ਵੀ ਮੈਂ ਬੋਲਿਆ ਸੀ, ਪਰ ਸਰਕਾਰਾਂ ਪਤਾ ਨਹੀਂ ਕਿੱਥੇ ਚੁੱਪ ਕਰਕੇ ਬਹਿ ਰਹਿੰਦੀਆਂ ਨੇ, ਜਿਹੜੀਆਂ ਸਾਡੇ ਭੈਣ ਭਰਾ 4-4 ਘੰਟੇ, 5-5 ਘੰਟੇ, ਕੋਈ ਸ਼ੂਗਰ ਦਾ ਮਰੀਜ਼ ਆ, ਕਿਸੇ ਨੂੰ ਏਦਾਂ ਦੁੱਖ ਸੁੱਖ ਆ। ਹੁਣ ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਈ ਆ। ਜੇ ਮਤਲਬ ਵੀ ਸਾਡੇ ਨਾਲ ਇਦਾਂ ਹੀ ਹੋਣ, ਸਰਕਾਰਾਂ ਨੂੰ ਸੁਣਨਾ ਚਾਹੀਦਾ, ਕੋਈ ਸਾਡੇ ਨਾਲ ਇਹ ਗੱਲ ਨੂੰ ਕਰਨੀ ਚਾਹੀਦੀ ਹੈ ਵੀ ਜਿੱਥੇ ਵੱਡਾ ਪਿੰਡ ਆ, 1250 ਸਾਡੀ ਵੋਟ ਆ, ਤੇ ਕਦੋਂ ਅਸੀਂ ਸਾਡੀ ਪੋਲਿੰਗ ਹੋ ਹੀ ਨਹੀਂ ਸਕਦੀ।
ਪਰ ਫਿਰ ਵੀ
ਬਿਲਕੁਲ ਮਤਲਬ ਇਹ ਸਾਡੇ ਨਾਲ ਸਰਾਸਰ ਧੱਕਾ ਪਾਰਟੀ ਕਰ ਰਹੀ ਹੈ ਕਾਂਗਰਸ ਨੂੰ।
ਸਟਾਫ ਬਹੁਤ ਵਧੀਆ।
ਇੰਨੇ ਵਧੀਆ ਬੰਦੇ ਆਏ ਨੇ ਸਟਾਫ ਦੇ, ਚਲੋ ਸਾਡੇ ਨਾਲ ਪੁਲਿਸ ਮੁਲਾਜ਼ਮ ਵੀ ਵਧੀਆ ਗੱਲ ਕਰ ਰਹੇ ਨੇ, ਪਰ ਸਾਨੂੰ ਇਸ ਗੱਲ ਦਾ ਦੁੱਖ ਬੜਾ ਕਿ ਜੇ ਸਾਡੀ ਪੋਲਿੰਗ ਨੇ 4 ਵਜੇ ਦਾ ਟਾਈਮ ਆ, ਅਸੀਂ ਕਿੱਦਾਂ ਭੁਗਤਾਨ ਪਹੁੰਚਾ ਲਾਂਗੇ 1250 ਵੋਟ ਦਾ? ਇਹ ਤੁਸੀਂ ਉੱਤੇ ਤੱਕ ਗੱਲ ਪੜਾਓ ਕਿ ਪਿਛਲੀ ਵਾਰੀ ਵੀ ਤੁਸੀਂ ਇਹ ਗੱਲ ਤੇ ਅਸਰ ਨਹੀਂ ਕੀਤਾ।
ਕਹਿਣ ਦੀ ਤੁਹਾਡੀ ਮੁੱਖ ਮੰਗ ਇਹ ਆ ਵੀ ਜਿਹੜੇ ਬੂਥ ਇੱਥੇ ਜਿਹੜੇ ਵੀ ਦੋ ਲੱਗਣੇ।
ਦੋ ਲੱਗਣੇ ਚਾਹੀਦੇ ਜੀ।
ਮੁੱਖ ਮੰਗ ਤੁਹਾਡੀ ਇਹ
ਇਹੋ ਹੀ ਆ ਜੀ। ਤੇ ਬਾਕੀ ਇਹ ਸਰਕਾਰਾਂ ਤੱਕ ਬਹੁਤ ਜਿਹੜੀ ਆ, ਹਰ ਵਾਰੀ ਵੀ ਇਦਾਂ ਹੀ ਹੋ ਜਾਂਦਾ ਜੀ। ਪਿਛਲੀ ਵਾਰੀ ਵੀ ਆਪਾਂ ਮੀਡੀਅਮ ਨਾਲ ਗੱਲ ਕੀਤੀ, ਫੇਰ ਵੀ ਇੱਕ ਹੀ ਬੂਥ ਆ। ਮੰਨ ਲਓ ਜਿੱਥੇ 110 ਵੋਟਾਂ ਨੇ ਸਾਰੀਆਂ ਪਿੰਡ ਦੀਆਂ, ਉੱਥੇ ਇੱਕ ਲੱਗੇ, ਉਹਨਾਂ ਨੂੰ ਪਰੇਸ਼ਾਨੀ, ਤੇ ਜਿੱਥੇ 1200, ਉੱਥੇ ਡਬਲ ਤਿੰਨ ਲੱਗਣੇ ਚਾਹੀਦੇ ਨੇ। ਜੇ ਤਿੰਨ ਨਹੀਂ ਤਾਂ ਦੋ। ਮੈਂ ਸੁਜਾਦੇ ਪਿੰਡ ਦਾ ਕੈਂਡੀਡੇਟ ਆ, 10 ਪਿੰਡ ਮੇਰੇ ਕੋਲ ਨੇ। ਮੈਂ ਉੱਥੇ ਗਿਆ ਤੇ ਉੱਥੇ ਤਿੰਨਾਂ ਦੇ ਬੂਥ ਲੱਗੇ ਨੇ, ਸੁਜਾਦਾ ਕਲਾਂ, ਸੁਜਾਦਾ ਖੁਰਦ, ਰੜੇ ਵਾਲੀ। ਤੇ ਵੇਖੋ ਇੱਕ ਸ਼ਾਮਪੁਰੇ ਦੇ ਵਿੱਚ ਇਹ ਗੱਲ ਦੀ ਸਾਡੇ ਕੋਲੋਂ ਜਿਹੜੀ ਆ, ਕਿਉਂ ਨਹੀਂ ਸਾਡੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੁੰਦੀਆਂ?
ਬਸ।